ਬੇ ਤੂੰ ਤਾਂ ਪਸ਼ੂ ਨਵ੍ਹਾ ਦੇ, ਕਿਉਂ ਲਹੂ ਪੀ ਰੱਖਿਆ ਮੇਰਾ?
ਆ ਮੇਰੇ ਸਾਲੇ ਦੀ ਹਜੇ ਬੈਠੀਆਂ ਨੇ ਉਹ, ਤੂੰ ਗੋਹਾ ਚੱਕ ਦੇ।
ਮੈਂ ਤਾਂ ਚੱਕ ਦੂੰਗੀ, ਇੱਕ ਤਾਂ ਉਹ ਮਹਾਰਾਣੀ ਨੇ ਤਪਾ ਰੱਖਿਆ ਮੈਨੂੰ, ਹੈਂ? ਕਾਹਦਾ ਮੁੰਡਾ ਵਿਆਹ ਲਿਆ ਤੇ ਤੀਜੇ ਦਿਨ ਪੇਕੇ ਜਾ ਵੜਦੀ ਆ, ਚੱਕ ਦੇ।
ਚੱਕ ਦੇ, ਤੂੰ ਨਾ ਕਰੀਂ ਕੁਛ।
ਮੈਂ ਤਾਂ ਕਰੂ ਹੀ ਜਾਨੀ ਆ। ਆਖੇ ਸੱਸ ਘੋੜੇ ਵਰਗੀ ਪਈ ਆ, ਸੱਸ ਜੇ ਘੋੜੇ ਵਰਗੀ ਪਈ ਆ, ਸਾਰੀ ਉਮਰ ਕੰਮ ਹੀ ਕਰੀ ਜਾਣੇ ਨੇ। ਇੱਥੇ ਸਾਰੇ ਟੱਬਰ ਨੇ ਲਹੂ ਪੀ ਰੱਖਿਆ ਮੇਰਾ ਤਾਂ। ਆ ਚੱਕ ਦੇ ਤੇ ਇਹਨੂੰ ਇੱਧਰ ਲਾ ਦੇ, ਉਹ ਢੋਲ ਲਾ ਦਾਂਗੇ ਇੱਥੇ, ਸੁੱਕ ਜੂਗਾ। ਨਾਲੇ ਦਾਣੇ ਪਾ ਦਾਂਗੇ ਇੱਥੇ, ਸੁੱਕ ਜਾਣਗੇ। ਹੁੰਦਾ ਵੀ ਮੇਰੇ ਤਾਂ ਬਿੱਜੂ ਪੱਲੇ ਪੈ ਗਿਆ, ਹੈਂ, ਉਹੋ ਜਿਹਾ ਗਾਹਾਂ ਪੁੱਤ ਨਿਕਲਿਆ ਆ, ਹੈਂ, ਉਹੋ ਜਿਹੀ ਮੈਂ ਨੂੰਹ ਲਿਆਂਦੀ 12 ਤਾਲੀ ਬੈਤਲ।
ਉਹ
ਚੱਲ ਪਾ ਦੇ ਇਹਦੇ ਵਿੱਚ।
ਪਾ ਦੇ। ਮੇਰੇ ਸਾਲੇ ਦੀ ਤੇਰੀ ਸੇੜ ਆ ਉਹ। ਉਹ ਤਾਂ ਕਹਿੰਦੀ ਸੀ ਮੈਂ ਦਾਜ ਲਊਂਗੀ, ਦਾਜ ਲਊਂਗੀ। ਲੈ ਲਾ ਦਾਜ ਹੁਣ।
ਬਈ ਦਾਜ ਤਾਂ ਫਿਰ ਬਣੀ ਐ, ਦਾਜ ਤਾਂ ਅਗਲੇ ਨੇ ਦੇਣੀ ਐ। ਹੁਣ ਐਂ ਤਾਂ ਨਹੀਂ ਆਖਿਆ ਸੀ ਵੀ ਕੰਮ ਵੀ ਨਾ ਕਰੇ ਆ ਕੇ ਕੋਈ।
ਕੰਮ ਵੀ ਨਾ ਕਰੇ।
ਹਾਂ, ਆ ਜਾਣ ਦੇ ਅੱਜ ਤਾਂ ਮੈਂ ਪੱਟਦੀ ਆਂ ਬੂਫਰੀਆਂ ਉਹਦੀਆਂ।
ਉਰਾਂ ਚੱਕ ਲਾ ਬੱਠਲ, ਉਰਾਂ ਕਰ ਲਾ।
ਮੁੰਡੇ ਨੇ ਉਦੋਂ ਚਮਲਾ ਰੱਖੀ ਆ ਉਹ। ਹਾਂ, ਤੀਜੇ ਕੁ ਦਿਨ ਲੈ ਕੇ ਵਗ ਜਾਂਦਾ, ਪਿਓ ਵਰਗਾ ਉਹ ਹੋ ਰਿਹਾ।
ਪਿਓ ਵਰਗਾ ਹੋ ਰਿਹਾ ਉਹ ਤਾਂ।
ਹਾਂ।
ਭੈਣ ਦੇ ਖਸਮ ਦੀ ਕਹਿੰਦੀ ਸੀ ਮੈਂ ਆਹ ਲੈਣਾ, ਆਹ ਲੈਣਾ। ਲੈ ਹੁਣ ਦਾ ਚੱਟ ਲਾ ਜਾ ਉੱਥੇ, ਪੇਟੀਆਂ ਖੋਲ ਕੇ ਦੇਖ ਲਾ।
ਪੇਟੀਆਂ ਖੋਲ ਕੇ ਦੇਖ ਲਾ, ਮੈਨੂੰ ਕੀ ਪਤਾ ਸੀ ਵੀ ਇਹੋ ਜਿਹੇ ਗਾਏ ਘਰਾਂ ਦੀ ਆ ਜੂਗੀ।
ਆ ਜੂਗੀ।
ਦਾਣੇ ਫੱਕੇ ਦਾ ਟਾਈਮ ਐ, ਤੂੰ ਫਿਰਦੀ ਆਂ ਬੈਤਲੇ ਘੁੰਮਦੀ ਪੇਕਿਆਂ ਦੇ। ਤੀਜੇ ਕੁ ਦਿਨ ਸੱਦ ਲੈਂਦੀ ਆ, ਉਹਦੀ ਮਾਂ ਨੂੰ ਅਕਲ ਨਹੀਂ ਹੈਗੀ ਬੇਵਾ ਨੂੰ, ਹੈਂ, 60 ਸਾਲ ਦੀ ਹੋ ਰਹੀ ਹੈਗੀ ਵੀ ਮੈਂ ਇਹਨੂੰ ਬੁਲਾਉਣੀ ਆ।
ਜਾਂ ਤੈਨੂੰ ਹੀ ਕਰਨਾ ਪਊਗਾ ਹੁਣ।
ਆਹ ਦੁੱਧ ਲੋ ਪੀਣ ਨੂੰ ਜਰਕਦੇ ਨੇ ਪਹਿਲਾਂ ਕੌਲਾ ਚੱਕ ਲੂਗਾ ਕਿ ਮੈਨੂੰ ਪਾ ਦੋ। ਆ ਵੀ ਪਾ ਦੇ ਇਧਰੋਂ।
ਪਾ ਦੇ। ਭੈਣ ਚੋਦ ਦੀ ਤੜਕੀ ਮੈਨੂੰ ਲੱਗ ਜੂਗੀ ਉਹ ਕਰਨ।
ਤੇ ਤੂੰ ਵਿਹਲਾ ਕੰਮ ਵੀ ਨਹੀਂ ਕਰ ਸਕਦਾ। ਆ ਠਾ ਦੇ ਮਾਰ ਕੇ ਲੱਤ। ਸਿਆਣਾ ਬਿਆਣਾ ਹੋ ਰਿਹਾ, ਅਕਲ ਭੋਰਾ ਨਹੀਂ ਹੈਗੀ ਵੀ ਪਸ਼ੂਆਂ ਦੇ ਲੱਤ ਨਹੀਂ ਮਾਰਦੇ ਹੁੰਦੇ। ਆ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ ਚਿੱਚੜੀਆਂ ਲੱਗ ਰਹੀਆਂ ਨੇ, ਜਿਹੜੀਆਂ ਮੋਟੀਆਂ ਚਿੱਚੜ ਲੱਗੇ ਪਏ ਨੇ, ਵੀ ਦਵਾਈ ਲੈ ਆਵੇ, ਦਵਾਈ ਲੈ ਆਵੇ। ਹੈਂ, ਹੁਣ ਜੇ ਲਿਆਂਦੀ ਆ ਤਾਂ ਹੁਣ ਛੇਤੀ ਨਵਾਉਂਦਾ ਨਹੀਂ ਇਹਨਾਂ ਨੂੰ ਵੀ ਲਾ ਦਾਂ ਮੈਂ।
ਭੈਣ ਦਾ ਖਸਮ ਉਹਦੇ ਨਾਲ ਹੀ ਨਿਕਲ ਜਾਂਦਾ ਸਹੁਰੀਂ। ਅੱਜ 10 ਦਿਨ ਹੋ ਗਏ ਬੈਠੇ ਨੂੰ ਉੱਥੇ, ਨਾਲ ਹੀ ਉਹ ਬੈਠੀ ਆ ਭੈਣ ਦੇ ਯਾਰ ਦੀ। ਤਪਾ ਰੱਖਿਆ ਭੈਣ ਦੇ ਖਸਮਾਂ ਨੇ। ਐਤਕੀ ਤਾਂ ਅੱਡ ਹੀ ਹੋਣਾ ਪਊ ਇਹਨਾਂ ਨਾਲ, ਅੱਡ ਹੀ ਕਰਨੇ ਪੈਣਗੇ ਭੈਣ ਚੋਦ, ਅੱਡ ਹੀ ਪਾਉਣੇ ਪੈਣਗੇ ਦਾਣੇ। ਉਹਨੂੰ ਆਖਿਆ ਭੈਣ ਦੇ ਯਾਰ ਦੀ ਨੂੰ ਵੀ ਅੱਡ ਪਾ ਲਾ, ਕਹਿੰਦਾ ਸੀ ਕੱਲਾ ਕੱਲਾ ਕੱਲੇ ਨੂੰ ਕੱਟ ਲਾ, ਕੰਮ ਤਾਂ ਆਪ ਕਰਨਾ ਜਦੋਂ ਸਾਰਾ। ਭੈਣ ਦੇ ਦਾ ਕੋਈ ਪਸ਼ੂ ਨਹੀਂ ਦੇਖਣਾ, ਕੋਈ ਉਹ ਨਹੀਂ ਕਰਨਾ, ਉਹਨਾਂ ਨੂੰ ਸੋਚ ਕਾਸੇ ਦੀ ਸੋਚ ਨਹੀਂ। ਪੈਸਿਆਂ ਮਾਰੀ ਕਹਿ ਦੇਣਗੇ ਪੈਸੇ ਦੇ ਦਿਓ ਸਾਨੂੰ। ਭੈਣ ਦੇ ਯਾਰ ਦੀ ਦੇ ਗਿੱਟੇ ਗਿੱਟੇ ਭੰਨੇ ਜਦੋਂ ਪੇਕਿਆਂ ਦਾ ਨਾਂ ਲਵੇ। ਭੈਣ ਦੇ ਖਸਮ ਨੇ ਚਮਲਾ ਰੱਖੀ ਆ, ਤੀਜੇ ਦਿਨ ਮਾਨਸਾ ਲੈ ਜੂ, ਤੀਜੇ ਦਿਨ ਮਾਨਸਾ ਲੈ ਜੂ, ਕਿਤੇ ਸਹੁਰੀਂ, ਕਿਤੇ ਮਾਨਸਾ, ਕਿਤੇ ਸਹੁਰੀਂ।
ਸੌਰੀ ਨਹੀਂ ਸਾਂਭਦੇ ਮੇਰੇ ਸਾਲਕੜੇ ਤੋਂ। ਆ ਇੱਥੇ ਗੋਹਾ ਚੱਕੀ ਜਾਓ। ਉਧਰੋਂ ਇਹਨੇ ਭੈਣ ਚੋਦ ਦਾ ਇਹ ਆਖੂਗੀ ਕੱਲਾ ਮੁੰਡਾ, ਕੱਲਾ ਮੁੰਡਾ, ਕੱਲੇ ਮੁੰਡੇ ਨੂੰ ਚੱਟ ਲਾ। ਹੁਣ ਪਸ਼ੂ ਨਮਾਈਏ, ਨਾਲੇ ਚਿੱਟੜੀ ਦੀ ਦਵਾਈ ਲਾਈਏ ਇਹਦੇ ਗਾਂ ਦੇ। ਭੈਣ ਦੇ ਯਾਰ ਨੇ 40-45 ਹਜ਼ਾਰ ਰੁਪਇਆ ਲਵਾਤਾ। ਸਾਂਭਣ ਨੂੰ ਕੋਈ ਨਹੀਂ, ਦੁੱਧ ਪੀਣ ਨੂੰ ਸਾਰੇ ਮੂਹਰੇ। ਦੇਖਣਾ ਨਹੀਂ ਕੋਈ, ਨੀਰੇ 'ਚ ਨਹੀਂ ਹੱਥ ਮਾਰਨਾ। ਭੈਣ ਦੇ ਯਾਰ ਦਾ ਔਖੇ ਹੋ ਰਹੇ ਸਮਾਂ ਦੀ। ਆ ਜਾ ਹੁਣ, ਮੇਰੇ ਸਾਲੇ ਦੀ ਇੱਥੇ ਫਿਰ ਹੱਥ ਜੇ ਮਾਰੀ ਜਾਊਗੀ। ਚੱਕ ਲਾ ਬੱਠਲ ਹੁਣ, ਬਥੇਰਾ ਟਾਈਮ ਹੋ ਗਿਆ।
ਇਹਦੇ ਪਤਾ ਨਹੀਂ ਕੀ ਚਲੂਣੇ ਲੜਨ ਲੱਗ ਜਾਂਦਾ, ਤੜਕੀ ਮੱਚੀ ਜਾਊਗਾ। ਲੈ ਚਕਾ ਦੇ।
ਆ ਜਾ ਹੁਣ, ਚੱਕ ਲਾ ਬੱਠਲ। ਸਾਰਾ ਦਿਨ ਅੰਦਰ ਕੀ ਕਰਦੀ ਸੀ ਫਿਰ? ਕਦੋਂ ਦਾ ਬੋਲ ਮਾਰੀ ਜਾਣਾ, ਸੁਣਦਾ ਨਹੀਂ ਤੈਨੂੰ।
ਅੰਦਰ ਕਰਦੀ ਸੀ ਤੇਰੇ ਅਗਲੇ ਪਿਛਲੇ ਦਾ ਫੇਰੇ।
ਫੇਰ ਬਹੂ ਨੂੰ ਫੋਨ ਕਰਕੇ ਸੱਦ ਲਾਗਾ ਹੁਣ।
ਹਾਂ, ਤਪਾ ਮਾਰੀ।
ਬਹੂ ਨੂੰ ਸੱਦ ਲਾ।
ਹਾਂ, ਮੇਰੇ ਪਿਓ ਦੀ ਰੰਨ ਨੂੰ ਤਲਾਕ ਹੀ ਦੇਣਾ ਪਊਗਾ ਹੁਣ ਤਾਂ। ਹਾਂ, ਬਹੂ ਨੂੰ ਤਾਂ।
ਵਿਚੋਲੇ ਨੂੰ ਕਹਿ ਦੇਗਾ ਹੁਣ ਸਾਪਾਂ ਕਈ ਚਾਹੀਦੀਆਂ ਨੇਗੀਆਂ।
ਕੋਈ ਨਾ, ਵਿਚੋਲੇ ਦੀ ਵੀ ਦਊਂ ਅਗਲੀ ਪਿਛਲੀ ਦੇ ਫੇਰੇ।
ਉਹ ਤਾਂ ਕਹਿੰਦੀ ਮਾਮੇ ਨੂੰ ਵੀ ਚਾਹੀਦੀ ਆ, ਨਾਨੇ ਨੂੰ ਵੀ ਚਾਹੀਦੀ ਆ ਹੁਣ।
ਆਏ ਸਿਆਪਾ ਜਾਣ ਨੂੰ ਜਿਹੜਾ ਚੜਿਆ ਜਾਂਦਾ ਗੋਡਿਆਂ ਨਾਲ, ਗੋਡੇ ਉਦੋਂ ਦੁਖਦੇ ਨੇ। ਵਿਆਹ ਤਾਂ ਐਂ ਕੀਤਾ ਸੀ ਮੁੰਡੇ ਦਾ ਨਿਆਣੀ ਉਮਰ 'ਚ ਵੀ ਸੁੱਖ ਹੋ ਜਾਊਗਾ, ਸਿਆਪਾ ਹੋ ਗਿਆ ਸਮਾਂ ਦੀ ਮੇਰੇ ਤਾਂ ਜਾਣ ਨੂੰ। ਆਏ
ਹੁਣ ਗੋਡੇ ਦੁਖਣ ਲੱਗ ਗਏ।
ਨਪੁੱਤਿਆਂ ਦੀ ਗਏ ਘਰਾਂ ਦੀ।
ਉਹ ਤਾਂ ਭੈਣ ਦੇ ਭੱਜੀ ਫਿਰਦੀ ਸੀ, ਕਹਿੰਦੀ ਸੱਤ ਸਾਂਪਾਂ ਪਾਉਣਗੇ ਉਹ, ਨਾਲੇ ਮੈਨੂੰ ਰਿੰਗ ਪਾਉਣਗੇ। ਹੈਂ, ਉਹ ਤਾਂ ਚੌੜੀ ਹੋਈ ਫਿਰਦੀ ਸੀਗੀ। ਹੁਣ ਫਿਰ ਝੱਲ।
ਆਪੇ ਪੱਥੂਗੀ ਆ ਕੇ, ਸਿੱਟਿਆ ਹੀ ਮੈਂ ਤਾਂ ਬੱਠਲ ਜਾ ਕੇ ਉਸੇ ਤੋਂ ਪਥਾਉ ਮੇਰੇ ਪਿਓ ਦੀ ਰੰਨ ਤੋਂ, ਜੇ ਸੇ ਸਪੱਟੇ ਕਰਦੀ ਫਿਰਦੀ ਐ, ਇੰਨੇ ਦਿਨ ਲਾ ਕੇ ਆਉਂਦੀ ਐ ਪੇਕੇ। ਲੈ ਹੱਥ ਦਬਾ ਦੇ, ਇੱਥੇ ਡੋਲ ਦੂੰਗੀ ਪਾਣੀ।
ਆ ਬਾਲਟੀ ਭਰੀ ਪਈ ਆ, ਚੱਕ ਲਾ, ਉਹਨਾਂ ਕਰ ਲਾ।
ਮੈਂ ਪਾ ਦੇ, ਕਾਹਨੂੰ ਖਰਾਬ ਕਰਨਾ ਸਾਰਾ ਪਾਣੀ,
ਧੋਲਾ ਧੋਲਾ, ਸਾਰਾ ਖਰਾਬ ਕਰਨਾ। ਹੱਥ ਲਾ ਕੇ ਰਾਜੀ ਨਹੀਂ ਸੀ ਕਾਹੇ ਦੇ। ਚੱਕ।
ਪਾ ਦੇ ਹੱਥ ਦੇ ਪਾਣੀ। ਬਹੁਤ ਮੱਚਦਾ ਤੂੰ, ਬਹੁਤ ਮੱਚਦਾ। ਮੈਨੂੰ ਤਾਂ ਲੱਗਦਾ ਮੁੰਡੇ ਨਾਲ ਪਹਿਲਾਂ ਤੇਰੇ ਨਾਲ ਤਲਾਕ ਦੇਣਾ ਪੈ ਗਿਆ ਪਿਓ, ਦੋਨੇ ਮਾਂ ਪੁੱਤ ਕੱਟ ਲਾਂਗੇ।
ਮੁੰਡੇ ਨਾਲ ਮੱਚਦਾ, ਮੁੰਡੇ ਨਾਲ ਮੱਚਦਾ, ਪਾਣੀ ਨਾਲ ਹੱਥ ਆਪ ਨਹੀਂ ਕਰ ਸਕਦੀ ਕੋਈ ਕੰਮ।
ਹਾਂ ਹਾਂ, ਤੂੰ ਤਾਂ ਬਹੂ ਨਾਲ ਵੀ ਚਾਰ ਚੰਦੇ ਉੱਤੋਂ ਦੀ ਹੋ ਰਿਹਾ।
ਬਹੂ ਨਾਲ ਹੋ ਰਿਹਾ।
ਹਾਂ,
ਆ ਬੱਠਲ ਧੋ ਦੇ ਨਾਲੇ,
ਕੰਮ ਦਾ ਨੀ ਧੰਦੇ ਦਾ ਨੀ, ਆ ਗਾਈ ਨੀ ਸਾਂਭ ਸਕਦਾ ਇੱਕ।
ਧੋ ਦੇ, ਧੋ ਦੇ ਸਾਰਾ ਕੁਛ।
ਹਾਂ, ਸਾਰੀ ਉਮਰ ਸਿਆਪਾ ਇਹਨਾਂ ਦੇ ਨਾਲ ਕੱਟਣਾ ਪਊਗਾ।
ਲੈ ਫੜ, ਧੋ ਦੇ ਆ ਵੀ।
ਆ ਪਾਣੀ ਚੱਜ ਦਾ ਲਿਆ ਕੇ ਦੇ ਮੈਨੂੰ, ਤੂੜੀ ਜੀ ਪਈ ਇਹ ਚ, ਹਜੇ ਲੱਸੀ ਰਿੜਕਣੀ ਆ।
ਉਹਦਾ ਕਰਨਾ ਹੀ ਪਊਗਾ ਜਦੋਂ ਹੁਣ।
ਕਰੂੰਗੀ ਆਪਦੇ ਜਵਾਕ ਨੂੰ 2 ਕਿਲੋ ਘਿਓ ਜੋੜ ਕੇ ਦਊਂਗੀ, ਉਹ ਤਾਂ ਬੈਠ ਜਾਂਦੀ ਜਾ ਕੇ ਉੱਥੇ।
ਹਾਂ, ਉਹਨੂੰ ਦੇ ਦੇ ਉਹਨੂੰ ਜੋੜ ਕੇ।
ਹਾਂ, ਤੈਨੂੰ ਦੇ ਦਿੰਨੀ ਆ ਜੋੜ ਕੇ।
ਮੈਨੂੰ ਕਾਹਨੂੰ ਦੇਣਾ?
ਹਾਂ, ਮੁੰਡੇ ਦੇ ਮਗਰ ਤਾਂ ਸੂਈ ਕੁੱਤੀ ਵਾਂਗੂ ਪਾ ਜਾਂਦਾ। ਉਹ ਮੇਰੇ ਪਿਓ ਦੀ ਰੰਨ 12 ਤਾਲੀ ਨੂੰ ਉਹਨੂੰ ਨੀ ਕਹਿੰਦਾ ਵੀ ਭਾਈ ਤੂੰ ਨਾ ਲੈ ਕੇ ਜਾਇਆ ਕਰ, ਤੀਜੇ ਕੁ ਦਿਨ ਵਗ ਜਾਂਦੀ ਆ ਪੇਕੇ, ਵੀ ਪੇਕੇ ਕੀ ਧਰਿਆ ਹੋਇਆ ਹੈ, ਵੀ ਦਾਣੇ ਫੱਕੇ ਦਾ ਟਾਈਮ ਆ, ਤੂੰ ਘਰੇ ਰਹਿ। ਆ ਤੂੜੀ ਵੀ ਉਹਨਾਂ ਤੋਂ ਪਵਾ ਲਈ ਵਿਚਾਰਿਆਂ ਤੋਂ, ਤੂੜੀ ਵਾਲਿਆਂ ਤੋਂ, ਹੈਂ। ਮੁੰਡੇ ਨੂੰ ਵੀ ਲੈ ਕੇ ਬਹਿ ਜਾਊ ਵੀ ਤੂੰ ਤਾਂ ਆਪ ਤਾਂ ਨਿਕਲਦੀ ਨਿਕਲਦੀ, ਇਹਨੂੰ ਤਾਂ ਨਾ ਲੈ ਕੇ ਜਾ ਨਾਲ। ਆ ਜਾਂਦਾ ਅੱਜ ਮੁੰਡੇ ਨਾਲ ਵੀ ਗੱਲ ਕਰੀ ਲੈਣੀ ਆ ਵੀ ਭਾਈ ਜਾਂ ਤਾਂ ਅੱਡ ਹੋ ਜਾ ਤੇ ਸਾਡੇ ਤੋਂ ਰੋਜ਼ ਰੋਜ਼ ਆਹ ਨਹੀਂ ਹੁੰਦਾ, ਕਿਚ ਕਿਚ ਨਹੀਂ ਸਾਡੇ ਤੋਂ ਕਰੀ ਜਾਂਦੀ, ਬੁਰੇ ਲੱਗਦੇ ਆ ਇੱਥੇ ਆਂਢ ਗੁਆਂਢ ਨੂੰ। ਆ ਜਾ ਹੁਣ ਲੈ ਕੇ ਪਾਣੀ।
ਖੜ ਜਾ, ਆਉਣਾ।
ਪਾ ਮਾਰੀ ਮੈਂ ਤਾਂ ਗੋਲੀਆਂ ਦੀ ਖਾਦ ਨੇ। ਹਾਂ, ਇਹਨੂੰ ਕੈਪਸੂਲ ਚਾਹੀਦੇ ਨੇ, ਗੋਲੀਆਂ ਚਾਹੀਦੀਆਂ ਨੇ, ਹੋਰ ਕੁਛ ਨਾ ਹੋਵੇ। ਲੈ, ਆਪ ਸੌਂਦਾ ਫਿਰਦਾ ਪੈਪ ਵੀ। ਪਹਿਲਾਂ ਤੂੰ ਮੈਨੂੰ ਪਾਣੀ ਦੀ ਘੁੱਟ ਮੂੰਹ ਲਿਆ ਦੇ।
ਇੱਧਰ ਖਿੱਚ ਲਾ ਫੜ ਕੇ ਇਹਨੂੰ, ਹੱਥ ਲਾ ਲਿਆ ਕਰ।
ਹੁਣ ਛੱਡਣਾ ਨਹੀਂ ਕਿਤੇ, ਉੱਤੇ ਪਾ ਦੇ ਪਾਣੀ, ਮੈਂ ਬਹਿ ਜਾਣਿਆ। ਲੈ ਫੜ, ਉੱਤੇ ਨਾ ਪਾ ਦੇ। ਇਹਦੇ ਨਾਲ ਤਾਂ ਗਰੀਬ ਘਰ ਦੀ ਲੈ ਲੈ ਕੋਈ, ਦਾਜ ਦਾ ਲਾਲਚ ਨਾ ਕਰੇ, ਜਿਵੇਂ ਮੈਂ ਕਰ ਲਿਆ। ਹੈਂ, ਨਾਲ ਤਾਂ ਕਲੰਕ ਲੱਗੂਗਾ ਹੁਣ ਮੁੰਡੇ ਨੂੰ, ਜੇ ਮੁੰਡਾ ਦੁਬਾਰੇ ਵਿਆਹੁਣੀ ਆ।
ਸੀ, ਸੀ, ਸੀ।
ਅਗਲੇ ਕਹਿਣਗੇ ਪਤਾ ਨਹੀਂ ਕਾਹਤੋਂ ਛੱਡਤੀ ਬਹੂ ਇਹਨਾਂ ਨੇ।
ਸੀ, ਸੀ, ਸੀ।
ਆਏ, ਗੋਡੇ ਉਦੋਂ ਗਏ।
ਪਾਣੀ ਵੀ।
ਲੈ ਮੈਂ ਮੰਧਾਣੀ ਲਾ ਦਾਂ। ਕਿ ਸੁਨੇਹਾ ਆ ਜਾਂਗੇ, ਹੈਂ। 10 ਵੱਜ ਗਏ, ਹਾਲੇ ਤੱਕ ਨਹੀਂ ਆਏ। ਫੇਰ ਕਹਿ ਦੂਗੀ ਮੈਨੂੰ ਬੋਲਦੀ ਆ, ਹੈਂ। ਆ ਕਿ ਜੇ ਸੱਸਾਂ ਮਾਵਾਂ ਬਣ ਜਾਣ, ਮਾਵਾਂ ਨੂੰ ਕੌਣ ਰੋਵੇ? ਵੀ ਜੇ ਨੂੰਹਾਂ ਧੀਆਂ ਬਣ ਜਾਣ, ਧੀਆਂ ਨੂੰ ਵੀ ਕੌਣ ਰੋਵੇ? ਹੈਂ, ਹੁਣ ਆਏਂ ਨਹੀਂ ਵੀ ਮੈਂ ਆ ਕੇ ਰੋਟੀ ਟੁੱਕ ਪਕਾ ਲਾਂ, ਸੁਨੇਹਾ ਆ ਜਾ, ਹੈਂ। ਉਧਰ ਮੇਰੇ ਗੋਡੇ ਦੁਖੀ ਜਾਂਦੇ ਨੇ ਮੱਚਣੇ, ਗੋਡੇ ਦਿਖਾ ਕੇ ਆਉਣੀ ਸੀ ਬੁਢਲਾਡੇ ਜਾ ਕੇ। ਆ ਪਤਾ ਨਹੀਂ ਹਾਰਨ ਜਾ ਕਾਹਦਾ ਵੱਜੀ ਜਾਂਦਾ। ਰੋਟੀ ਪਕਾ ਦਾਂ ਪਹਿਲਾਂ।
ਗੇਟ ਵੀ ਖੁੱਲ੍ਹਾ ਛੱਡ ਰੱਖਿਆ ਮੇਰੇ ਬਿਨਾਂ।
ਧੋ ਰੱਖੀ ਹੈਗੀ।
ਗੇਟ ਛਪੱਟ ਕਰ ਰੱਖਿਆ, ਘਰ ਦੀ ਚਿੰਤਾ ਹੀ ਨਹੀਂ ਹੈਗੀ ਕਿਸੇ ਨੂੰ।
ਘਰ ਦੀ ਚਿੰਤਾ ਤਾਂ ਹੈ ਨਹੀਂ, ਮੇਰੀ ਗੱਲ ਸੁਣ ਲੈ। ਹੁਣ ਜੇ ਉਹ ਬੋਲਣ ਲੱਗੀ ਨਾ, ਉਹ ਤਾਂ ਆਉਣ ਸਾਰ ਹੀ ਹਾਰ ਪਾਉਣ ਲੱਗ ਜਾਂਦੀ ਹੈ।
ਚੱਲ ਕੋਈ ਨਾ।
ਦੱਸ ਦੇ, ਇਹਦੀ ਮਾਂ ਬਿਮਾਰ ਸੀ ਤੇ ਨਾਲੇ ਇਹਦੀ ਵੱਡੀ ਭੈਣ ਆਈ ਹੋਈ।
ਕੋਈ ਨਾ, ਮੈਂ ਸਾਂਭ ਲੂੰ, ਆ ਜਾ।
ਸਾਂਭਣਾ ਕਿਹੜਾ ਹੁੰਦਾ, ਆਪਦੀ ਮਾਂ ਮੂਹਰੇ ਤਾਂ ਤੇਰੀ ਵੀ ਜ਼ਬਾਨ ਨਾ ਸੁਲ ਸੁਲਾਉਣ ਲੱਗ ਜਾਂਦੀ।
ਓਏ ਐਂ ਤਾਂ ਹੁਣ ਕਹਿਣਗੇ ਕਿੰਨੇ ਟਾਈਮ ਬਾਅਦ ਆਏ ਆਪਾਂ ਵੀ ਘਰੇ।
ਉਹ ਆਉਂਦੇ ਨੇ ਮੈਨੂੰ ਲੱਗਦਾ।
ਬਾਪੂ ਵੀ ਆ ਫਿਰਦਾ ਘਰੇ।
ਉਹ ਆਉਂਦਾ ਚੌਧਰੀ ਬਣਿਆ।
ਲੈ ਚੌਧਰੀ ਦੱਸਦਾ ਹਜੇ ਮਹੀਨੇ ਬਾਅਦ ਆ ਕੇ ਘਰੇ।
ਸਤਿ ਸ੍ਰੀ ਅਕਾਲ ਬਾਪੂ।
ਕਾਰ ਹੋਰ ਰਾਜੀ ਹੋ?
ਹਾਂ ਵਧੀਆ, ਤੂੰ ਠੀਕ ਆ? ਦੱਸ।
ਮਾੜੀ ਮੋਟੀ ਸ਼ਰਮ ਸੁਰਮ ਮੰਨ ਲਿਆ ਕਰੋ।
ਕੀ ਹੋ ਗਿਆ ਫਿਰ? ਕੀ ਹੋ ਗਿਆ?
ਅਸੀਂ ਤਾਂ ਬੁੜੇ ਹੋ ਗਏ, ਸਾਥੋਂ ਤਾਂ ਨਹੀਂ ਕੰਮ ਹੁੰਦਾ। ਕਣਕ ਉਹ ਕਰਨੀ ਸੀ, ਨਾਲੇ ਤੂੜੀ ਅੰਦਰ ਪਾਉਣੀ ਸੀ। ਹੁਣ ਕੱਲ ਦਿਹਾੜੀਆਂ ਤੋਂ ਪਵਾਈ ਆ, 700 ਰੁਪਇਆ ਦਿੱਤਾ।
ਕੋਈ ਨਾ, ਫਿਰ ਕੀ ਹੋ ਗਿਆ? ਤੂੰ ਸਹੁਰੀ ਗਿਆ ਨਹੀਂ ਕਦੇ?
ਸੌਰੀ ਮੈਂ ਤਾਂ ਗਿਆ ਗਾ, ਇੰਨੇ ਦਿਨ ਨਹੀਂ ਮੈਂ ਲਾ ਕੇ ਆਉਂਦਾ ਸੀ ਸੌਰੀ, ਮੈਂ ਤਾਂ ਹੱਥ ਨੂੰ ਆਉਣਾ ਸੀ।
ਉਹ ਇਹਦੀ ਭੈਣ ਬਿਮਾਰ ਹੋ ਰਹੀ ਸੀ ਤਾਂ ਲੱਗ ਗਿਆ ਮੈਨੂੰ ਇੰਨਾ ਟਾਈਮ।
ਫਿਰ ਤੁਸੀਂ ਬਾਪੂ ਜੀ ਮੂਹਰੇ ਕਾਹਤੋਂ ਇੰਨਾ ਬੋਲਦੇ ਹੋ? ਬਾਪੂ ਨੇ ਤਾਂ ਪਿਆਰ ਨਾਲ ਹੀ ਕਿਹਾ ਤੈਨੂੰ।
ਉਹ ਤਪੀ ਤਪਾਈ ਬੈਠੀ, ਤਪੀ ਤਪਾਈ ਬੈਠੀ ਆ ਗਾਹਾਂ, ਉਹਦੇ ਨਾਲ ਕਰ ਲਓ ਇੱਕ ਪਾਸਾ ਕਰਨ ਨੂੰ ਕਹਿੰਦੀ ਅੱਜ ਉਹ, ਅੱਜ ਦੇਖੋ ਦੋ ਹੱਥ ਉਹਦੇ ਨਾਲ।
ਚੱਲ ਕੋਈ ਨਾ,
ਕਿਉਂ, ਮੈਂ ਤੈਨੂੰ ਆਖਿਆ ਸੀ ਨਾ ਵੀ ਜਾਂਦੇ ਨੂੰ ਹਾਰ ਪਾਊਗੀ।
ਚੱਲ ਆ ਜਾ, ਕੋਈ ਨਾ, ਇਧਰ ਹੀ ਨਹੀਂ ਕੁਛ ਹੁੰਦਾ, ਮੈਂ ਹੈਗਾ ਨਾ।
ਲੈ ਲਿਆ ਸਵਾਦ ਹੁਣ।
ਉਹ ਸੇ ਮੰਮੀ ਰੋਟੀ ਪਕਾਈ ਜਾਂਦੀ ਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਨਾ, ਮਾੜੀ ਮੋਟੀ ਸ਼ਰਮ ਕਰ ਲੋ ਹੈਂ, 10 ਦਿਨ ਹੋ ਗਏ ਤੈਨੂੰ ਬੈਠੇ ਨੂੰ ਉੱਥੇ।
ਉਹ ਇਹਦੀ ਭੈਣ ਬਿਮਾਰ ਹੋ ਰਹੀ ਸੀ ਤਾਂ ਬਹਿ ਗਿਆ ਸੀ ਮੈਂ ਤਾਂ।
ਭੈਣ ਤਾਂ ਬਿਮਾਰ ਰਹਿੰਦੀ ਹੋਇਆ, ਇਹ ਤਾਂ ਕੋਈ ਨਾ ਕੋਈ ਬਿਮਾਰੀ ਰਹਿੰਦਾ। ਮਾੜੀ ਮੋਟੀ ਐਂ ਵੀ ਦੇਖ ਲਿਆ ਕਰ ਵੀ ਮੇਰੀ ਮਾਂ ਦੇ ਗੋਡੇ ਦੁਖਦੇ ਨੇ, ਪਿਓ ਤੋਂ ਮੇਰੇ ਤੋਂ ਨੀ ਕੰਮ ਹੁੰਦਾ।
ਚੱਲ ਕੋਈ ਨਾ, ਫੇਰ ਕੀ ਹੋ ਗਿਆ, ਬਿਮਾਰੀ ਠਮਾਰੀ ਚ ਬੰਦਾ ਕੰਮ ਆਉਂਦੀ ਆ।
ਹਾਂ, ਮੈਂ ਤਾਂ ਤੈਨੂੰ ਸਹੁਰਿਆਂ ਵਾਸਤੇ ਹੀ ਜੰਮਿਆ ਸੀ।
ਉਹ ਤੁਸੀਂ ਵੀ ਤਾਂ ਜਾਣੀ ਰਹਿੰਦੇ ਸਹੁਰੇ, ਕਦੇ 10 ਦਿਨ ਲਾਏ, ਕਦੇ 5 ਦਿਨ ਲਾਏ, ਮੈਂ ਕਦੇ ਬੋਲਾਂਗਾ?
ਫੇਰ ਕੀ ਹੋ ਗਿਆ ਮਾਂ?
ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਮੈਂ ਕਦੇ ਨਿਕਲੀ ਘਰੋਂ?
ਉਹ ਫਿਰ ਮੈਂ ਵੀ ਜਵਾਨੀ ਚ ਹੀ ਗਿਆਗਾ, ਮੈਂ ਕਿਹੜਾ ਬੁੜਾ ਹੋ ਕੇ
ਹਾਂ
ਮੇਰੀ ਗੱਲ ਸੁਣ ਮਾਂ, ਜੇ ਉਹ ਬਿਮਾਰ ਸੀ ਮੈਂ ਤਾਂ ਹੀ ਇੰਨੇ ਦਿਨ ਲਾਏ ਨਹੀਂ, ਮੈਂ ਕਦੇ ਘਰ ਛੱਡ ਕੇ ਗਈ ਹੈਗੀ?
ਗਿਆ।
ਬਿਮਾਰ ਠਮਾਰ ਕਰੇ ਤਾਂ ਜਾਣਾ ਹੀ ਪੈਂਦਾ ਗਾ।
ਨਾ ਤੈਨੂੰ ਐਂ ਤਾਂ ਹੋਣਾ ਚਾਹੀਦਾ ਵੀ ਮੇਰੀ ਮਾਂ ਨੂੰ ਆਹ ਚੜ ਜਾਂਦੀ ਤੂੜੀ ਤੰਦ ਚੜ ਜਾਂਦਾ। ਕੱਲ 700 ਰੁਪਏ ਦਿੱਤਾ, ਜੇ ਘਰੇ ਹੁੰਦੇ ਆਪਦੀ ਆਪ ਹੀ ਨਾ ਪਾ ਲੈਂਦੇ, 700 ਰੁਪਏ ਕਾਹਨੂੰ ਜਾਂਦਾ ਘਰੋਂ?
ਨਾਲੇ ਫੋਨ ਕੀਤਾ ਤੁਸੀਂ ਮੈਨੂੰ ਵੀ ਕਣਕ ਵੱਢ ਲਈ? ਇੱਕ ਵਾਰੀ ਵੀ ਪੁੱਛਿਆ ਮੈਨੂੰ ਵੀ ਕਿਵੇਂ ਆ, ਕਿੱਥੇ ਗਿਆ?
ਮੇਰੀ ਗੱਲ ਸੁਣ, ਫੋਨ ਤਾਂ ਤੈਨੂੰ ਤਾਂ ਪੁੱਛੀਏ ਲਾ ਕੇ ਜੇ ਕੋਈ ਚੱਜ ਦੇ ਕੰਮ ਗਿਆ ਹੋਵੇਂ। ਸਾਨੂੰ ਪਤਾ ਕਿ ਵੀ ਸੈਲ ਸਪੱਟੀ ਕਰਨੀ ਉੱਥੇ ਬਹਿ ਕੇ।
ਉਹ ਫਿਰ ਮੈਨੂੰ ਦੱਸ ਤਾਂ ਸਕਦੀ ਹੋ, ਚੱਲ ਮੈਂ ਇਹਨੂੰ ਛੱਡਾਂ ਉੱਥੇ, 2 ਦਿਨ ਆ ਜਾਂਦਾ ਘਰੇ।
ਚੱਲ ਕੋਈ ਨਾ ਜੀ, ਤੁਸੀਂ ਕਾਹਤੋਂ ਬੋਲੀ ਜਾਂਦੇ ਹੋ? ਇਹਦਾ ਤਾਂ ਪਹਿਲੇ ਬੀਪੀ ਹਾਈ ਹੋਇਆ ਰਹਿੰਦਾ।
ਨਾ ਆ ਤੇਰੇ ਤਾਏ ਨੇ ਰੇਹੜੀ 'ਚ ਕਣਕ ਡਿੱਗਿਆ ਕੇ ਫੇਰ ਘਰੇ ਸੁੱਟ ਕੇ ਗਿਆ ਤੇਰੇ ਪਿਓ ਨਾਲ।
ਚੱਲ ਕੋਈ ਨਾ ਫਿਰ।
ਚੱਲ ਕੋਈ ਨਾ ਮਾਂ, ਹੁਣ ਨਹੀਂ ਮੈਂ ਜਾਂਦੀ ਹੈਗੀ। ਮੈਨੂੰ ਵੀ ਪਤਾ ਸੀ ਵੀ ਸੀਜ਼ਨ ਦਾ ਟਾਈਮ ਆ, ਪਰ ਮੈਂ ਕਰਦੀ ਕੀ, ਮਜਬੂਰੀ ਸੀ ਮੇਰੀ, ਤਾਂ ਜਾਣਾ ਪਿਆ।
ਨਾਲੇ ਤੁਸੀਂ ਵੀ
ਨਾਲੇ ਨਾ ਤੂੰ ਇੰਨਾ ਬਲੱਡ ਨਾ ਵਧਾਇਆ ਕਰ, ਆਹ ਤੇਰੀਆਂ ਪਿੱਪਲ ਪੱਤੀਆਂ ਡਿੱਗ ਡਿੱਗ ਗਈਆਂ ਹੁਣ, ਵਧਾ ਕੇ ਬੀਪੀ ਹਾਈ ਕਰ ਦਾਂਗੇ।
ਬੂ ਮੈਂ ਮਰ ਜਾ, ਆਹ ਦੇਖ ਲੈ ਕਰਤਾ ਇਸ ਸੋਨੇ ਦਾ ਨੁਕਸਾਨ। ਆਹ ਤੁਹਾਡੀ ਮਿਹਰਬਾਨੀ ਆ ਸਾਰੀ। ਹਾਂ।
ਨਾਲੇ ਮੈਨੂੰ ਦੱਸਿਆ, ਨਾਲੇ ਤਾਂ ਮਾਤੀ ਨਾ ਸੀ ਕਿਤੇ ਡਿੱਗ ਕੇ ਤੇ ਉਲਟਾ ਮੇਰੇ ਸਿਰ
ਹਾਂ,
ਚੱਲ ਯਾਰ, ਇਹਨਾਂ ਦਾ ਬੀਪੀ ਹਾਈ ਰਹਿੰਦਾ ਸਾਰਾ ਦਿਨ, ਆਉਣ
ਹੀ ਇਲਜ਼ਾਮ ਲਾਉਂਦੀ ਹੈ।
ਆਹੋ ਲੈ,
ਸਾਰ ਲੜਨ ਲੱਗ ਜਾਂਦੇ ਨੇ। ਚਾਹ ਪਾਣੀ ਪੁੱਛਿਆ ਮੈਨੂੰ ਕਿਸੇ ਨੇ? ਤਾਂ ਇਹੀ ਕੰਜਰ ਕੀਤਾ ਰਹਿੰਦਾ, ਲੜਦੀ ਰਹਿੰਦੇ ਨੇ ਸਾਰਾ ਦਿਨ।
ਆਹੋ ਕੰਜਰ ਕਿੱਤਾ ਰਹਿੰਦਾ ਸਾਡਾ ਤਾਂ, ਕੰਜਰ ਕਿੱਤਾ ਹੀ ਰਹਿੰਦਾ। ਤੁਹਾਨੂੰ ਕੋਈ ਕਹੇ ਨਾ। ਆ ਕੇ ਹਜੇ ਤਾਂ ਜ਼ਬਾਨ ਲੜਾਉਂਦੀ ਐ। ਪਤਾ ਨੀ ਹੁਣ ਰੋਟੀ ਪਾਣੀ ਖਵਾ ਕੇ ਲਈ ਜਵਾਕ ਨੂੰ, ਪਤਾ ਨੀ ਨਾ।
ਤਾਂ ਹੀ ਤਾਂ ਨਾ ਮੇਰੇ ਘਰੇ ਆਉਣ ਨੂੰ ਮਨ ਨਹੀਂ ਕਰਦਾ ਸੀ, ਮੈਨੂੰ ਪਤਾ ਸੀ ਤੇਰੀ ਮਾਂ ਦਾ।
ਚੱਲ ਕੋਈ ਨਾ ਯਾਰ, ਗਰਮੀ ਹੋ ਰਹੀ ਹੈ, ਤੂੰ ਪਾਣੀ ਚੱਕ ਲਿਆ, ਉਹ ਨਹੀਂ ਦਿੰਦੇ ਹੈਗੇ ਹੁਣ। ਮਾੜਾ ਮੋਟਾ ਆਪ ਵੀ ਕੰਮ ਕਰ ਲਿਆ ਕਰ।
ਲਿਆਉਣੀ ਆ ਪਾਣੀ।
ਸਾਰਾ ਦਿਨ ਘਰ ਦੇ ਤਪੀ ਰਹਿੰਦੇ ਨੇ, ਕੀ ਕਹਾਂ ਯਾਰ ਇਹਨਾਂ ਨੂੰ, ਨਾ ਉੱਧਰ ਦਾ ਨਾ ਉੱਧਰ ਦਾ। ਹੋਰ ਯਾਰ, ਜੇ ਮੈਂ ਸਹੁਰੇ ਰਹਿਣਾ ਤਾਂ ਘਰ ਦੇ ਗੁੱਸੇ ਹੁੰਦੇ ਆ, ਉੱਧਰ ਰਹਿੰਦੇ ਉਹ ਗੁੱਸੇ ਹੁੰਦੇ ਆ, ਮੈਂ ਕਿੱਧਰ ਜਾਵਾਂ ਹੁਣ? ਉਹ ਲਿਆ ਪਾਣੀ।
ਜਾਣਾ ਕਿੱਧਰ ਸੀਗਾ? ਉਹ ਦੇਖ ਲੈ, ਘਰੇੜਾ ਕਰੀ ਜਾਂਦੀ ਹੈਗੀ।
ਚੱਲ ਕੋਈ ਨਾ, ਫਿਰ ਕੀ ਹੋ ਗਿਆ?
ਕੋਈ ਨਾ ਕੀ, ਤੁਸੀਂ ਉਹਨੂੰ ਤਾਂ ਕਹਿੰਦੇ ਨਹੀਂ ਹੈਗੇ, ਮੈਨੂੰ ਕਹਿਣ ਲੱਗ ਜਾਂਦੇ ਹੋ।
ਹੁਣ ਉਹਨਾਂ ਨੂੰ ਕੀ ਕਹਾਂ ਮੈਂ? ਸਾਰਾ ਘਰ ਦਾ ਕੰਮ ਉਹਨਾਂ ਨੇ ਕੀਤਾਗਾ।
ਤੇ ਫਿਰ ਮੈਂ ਕਿਹੜਾ ਰੋਜ਼ ਹੀ ਚੁੰਨੀ ਚੱਕ ਕੇ ਜਾਂਦੀ ਸੀਗੀ? ਕਿੰਨੇ ਟਾਈਮ ਬਾਅਦ ਤਾਂ ਗਈ ਸੀ।
ਤੈਨੂੰ ਮੈਂ ਕਿਹਾ ਸੀ ਵੀ ਅੱਗੇ ਪਿੱਛੇ ਜਾ ਆਵਾਂਗੇ, ਅੱਗੇ ਪਿੱਛੇ ਜਾ ਆਵਾਂਗੇ, ਨਹੀਂ ਮੰਨੀ ਤੂੰ। ਉਹ ਤਾਂ ਕਹਿੰਦੀ ਸੀ ਮੇਰੀ ਭੈਣ ਬਿਮਾਰ ਆ, ਭੈਣ ਬਿਮਾਰ ਆ। ਕਿੰਨਾ ਕੁ ਪੁੱਛ ਲਿਆ ਉਹਨਾਂ ਨੇ ਹੁਣ? ਨਾਲੇ ਘਰਦਿਆਂ ਕੰਨੀ ਮੂੰਹ ਮੋਟਾ ਕਰੀ ਬੈਠੇ ਆਪਾਂ।
ਮੋਟਾ ਤਾਂ ਕਰੀ ਬੈਠਾ, ਫੇਰ ਕੀ ਹੋ ਗਿਆ ਜੀ? ਮੇਰੀ ਭੈਣ ਦਾ ਆਪਰੇਸ਼ਨ ਹੋਇਆ ਸੀ, ਜਾਣ ਦਾ ਹੱਕ ਤਾਂ।
ਹੁਣ ਕਿੰਨਾ ਕੁ ਟਾਈਮ ਫਿਰ ਉਹ ਕਰੀ ਜਾਵਾਂਗੇ ਹੁਣ?
ਨਾਲੇ ਇਹਨੇ ਤਾਂ ਤਪੀ ਤਪਾਈ ਰਹਿਣਾ ਹੁੰਦਾ। ਜਦੋਂ ਮੈਂ ਇੱਥੇ ਸੀ ਉਦੋਂ ਕਿਹੜਾ ਮੇਰੇ ਨਾਲ ਹੱਸ ਕੇ ਫੁੱਲ ਘੇਰਦੀ ਸੀਗੀ ਮੈਨੂੰ।
ਉਹਨਾਂ ਨੇ ਪੁੱਛਿਆ ਇੱਕ ਵਾਰੀ ਵੀ ਹੁਣ ਫੋਨ ਕਰਕੇ ਵੀ ਤੁਸੀਂ ਪਹੁੰਚ ਗਏ?
ਨਾਲੇ ਤੂੰ ਵੀ ਆਪਦੀ ਮਾਂ ਵਰਗਾ ਹੀ ਹੈ ਨਾ।
ਉਹਨਾਂ ਨੇ ਤਾਂ ਹੁਣ ਹੀ ਆਪੀ ਗੁੱਸੇ ਹੋਣਾ ਹੁਣ। ਉਹ ਬਾਪੂ ਕੰਮ ਕਰਦਾ ਫਿਰਦਾ ਸੀ, ਦੇਖਿਆ ਸੀ ਕਿਵੇਂ ਕਰੀ ਜਾਂਦਾ, ਧੁੱਪੇ ਕੰਮ ਕਰਦਾ।
ਕੱਪੜੇ ਲਾਹ ਕੇ ਤੇ ਮੈਂ ਬਾਹਰ ਕੰਮ ਧੰਦਾ ਦੇਖ ਲਾਂ, ਨਾਲੇ ਮੇਰੀ ਉਹਦੇ ਤੋਂ ਲਵਾਈ ਜਾਂਦਾ ਗਾ ਛੋਟ।
ਹੁਣ ਆ ਕੇ ਤਾਂ ਹੁਣ ਖੜਿਆ, ਕਿੱਥੋਂ ਕੰਮ ਕਰ ਲਾਂ? 2 ਮਿੰਟ ਸਾਹ ਵੀ ਲੈਣ ਦੇ ਦਿਆ ਕਰ।
ਸਾਹ ਲੈਣ ਨੂੰ ਕੋਈ ਤੂੰ ਉੱਥੇ ਹਲ ਨਹੀਂ ਜੋੜ ਕੇ ਆਇਆ ਹੈਗਾ ਗਾ। ਮੋਟਰਸਾਈਕਲ ਤੇ ਗਿਆ ਸੀ ਉੱਥੇ।
ਆਹੋ।
ਪਿਆ ਰਿਹਾ ਏਸੀ ਲਾ ਕੇ, ਕੋਈ ਨਹੀਂ ਹੈਗਾ ਗਾ। ਜਾ ਖੜਾ ਹੋ ਜਾ, ਨਾਲੇ ਉਹਨਾਂ ਨੇ ਕੰਮ ਧੰਦਾ
ਜਾਣਦਾ ਮੈਂ ਤੁਹਾਡੇ ਏਸੀ ਵਾਲਿਆਂ ਨੂੰ, ਲਾਈਟ ਵੀ ਨਹੀਂ ਸੀਗੀ ਸਾਰਾ ਦਿਨ ਉੱਥੇ। ਮੈਂ ਤਾਂ ਪੈਨਾ, 10 ਮਿੰਟ ਬਾਅਦ ਚ ਕੰਮ ਕਰੂੰ ਮੈਂ।
ਕੋਈ ਨਾ, ਮੈਂ ਤਾਂ ਹੁਣ ਤੇਰਾ ਸਿਆਪਾ ਕਰੂੰਗੀ।
ਆ ਲੈ, ਨਾਲੇ ਗਲਾਸ ਲੈ ਜਾ, ਵਿਹਲੀ ਆ ਇੱਥੇ, ਇੱਥੇ ਕੰਮ ਕਰ। ਪੈਨਾ 10 ਮਿੰਟ।
ਲੈ ਜਵਾਕ ਨੂੰ ਪੁੱਛਾਂ ਵੀ ਰੋਟੀ ਪਾਣੀ ਖਾ ਕੇ ਆਇਆ ਕਿ ਆਈਂ ਆ ਗਿਆ।